ਇਹ ਹੈ ਜੀ Bindi Kanojia, ਜਿਨ੍ਹਾਂ ਨੇ ਆਪਣੀ ਐਡ ਕੀਤੀ ਹੈ ਇੰਸਟਾਗ੍ਰਾਮ ਤੇ ਤੇ ਔਰ ਫੇਸਬੁੱਕ ਤੇ ਤੇ YouTube ਤੇ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਐਡ ਪਾਈ ਹੈ ਤੇ ਇਹ ਮੇਰਾ ਛੋਟਾ ਭਰਾ ਹੈਗਾ ਤੇ ਇਹਨਾਂ ਤੋਂ ਮੈਂ ਮਤਲਬ ਖੁਸ਼ ਹੋ ਕੇ ਇਹਨਾਂ ਦੀ ਐਡ ਤੋਂ ਮੈਂ ਇਹਨਾਂ ਨੂੰ ਸਨਮਾਨਿਤ ਕਰ ਰਿਹਾ, ਜਿਹੜਾ ਕਿ ਬਜਾਜ ਕੰਪਨੀ ਦਾ ਇੰਡਕਸ਼ਨ ਦੇ ਰਿਹਾ ਇਹਨਾਂ ਨੂੰ ਮੈਂ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਐਡ ਕਰਦੇ ਆ। ਅੱਗੇ ਤੋਂ ਕਿਸੇ ਨੇ ਮੇਰੇ ਵੀਰ ਨੇ ਹੋਰ ਨੇ ਵੀ ਐਡ ਕਰਵਾਉਣੀ ਹੈ ਤਾਂ Bindi Kanojia ਬੱਸ ਸਟੈਂਡ ਝਨੀਰ ਤੇ ਇਹਨਾਂ ਦਾ ਫਰੂਟ ਦਾ ਕੰਮ ਹੈ, ਬਹੁਤ ਵਧੀਆ ਤੇ ਬਹੁਤ ਹੀ ਵਧੀਆ ਸਮਝਦਾਰ ਤੇ ਸੂਝਵਾਨ ਇਨਸਾਨ ਨੇ ਤੇ ਮੇਰਾ ਛੋਟਾ ਭਰਾ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਅੱਗੇ ਤੋਂ ਕਿਸੇ ਨੇ ਐਡ ਵੀ ਹੋਰ ਨੇ ਵੀ ਕਰਾਉਣੀ ਹੈ ਇਲਾਕੇ ਦੇ ਵਿੱਚ ਕਿਤੇ ਵੀ, ਤਾਂ ਇਹ Bindi Kanojia ਤੋਂ ਕਰਾਓ।
ਠੀਕ ਹੈ ਜੀ।
ਜਿਹੜੇ ਬੰਦੇ ਨੇ ਕੋਈ ਮੰਨ ਲਓ ਕਿਸੇ ਗੱਲ ਦਾ ਕੋਈ ਲਾਲਚ ਨਹੀਂ, ਮੇਰਾ ਬਹੁਤ ਵਧੀਆ ਇਹਨਾਂ ਨੇ ਐਡ ਕਰੀ ਹੈ, ਬਹੁਤ ਵਧੀਆ ਮੈਨੂੰ ਰਿਸਪੌਂਸ ਮਿਲਿਆ, ਠੀਕ ਹੈ ਜੀ। ਤੇ ਇਹਨਾਂ ਨੂੰ ਮੈਂ ਸਨਮਾਨਿਤ ਕਰ ਰਿਹਾ ਹੁਣ ਤੇ ਮੈਂ ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ।
ਤੇ ਆਪਾਂ ਵੀ ਕਿਸੇ ਗੱਲੋਂ ਕੱਚ ਨਹੀਂ ਛੱਡੀ, ਸੇਠ ਦੀ ਪੂਰੀ ਵੀਡੀਓ ਨੂੰ ਵਾਇਰਲ ਕੀਤਾ ਤੇ ਅੱਜ ਸਾਰੇ ਪਾਸੇ ਕਾਲਾ ਸੇਠ ਕਾਲਾ ਸੇਠ ਹੋਈ ਜਾਂਦੀ ਆ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਗਿਫਟ ਦੇਣ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਤੇ ਅੱਗੇ ਤੋਂ ਵੀ ਆਪਣਾ ਹੀ ਚੱਲਦਾ ਰਹੂਗਾ ਜੀ। ਅਸੀਂ ਤੁਹਾਨੂੰ ਸਨਮਾਨਿਤ ਕਰਦੇ ਰਹੀਏ ਤੇ ਤੁਸੀਂ ਸਾਡੀ ਐਡ ਕਰਦੇ ਰਹੋ।
ਠੀਕ ਹੈ,
ਬਹੁਤ ਬਹੁਤ ਧੰਨਵਾਦ ਜੀ Bindi Kanojia ਜੀ ਦਾ।
ਧੰਨਵਾਦ ਜੀ, thank you ਜੀ।
ਬਹੁਤ ਬਹੁਤ ਜੀ ਆਇਆਂ ਨੂੰ।